ਦਿਮਾਗ ਬਹੁਤ ਖਰਾਬ ਕਰਦਾ ਇਹ।
ਕੰਮ ਉਹਨੂੰ ਨਹੀਂ ਕਰਨ
ਕੰਮ ਕੋਈ ਕੀਤਾ ਨਹੀਂ, ਛਿੱਕਣ ਪਹਿਲਾਂ ਲੱਗ ਗਿਆ।
ਭਾਂਡੇ ਮਜਾ ਆਪਣੀ ਵਹੁਟੀ ਦਾ।
ਮੈਂ ਨਹੀਂ ਮਜਾਉਣਾ।
ਫੇ ਚੱਲ ਤੂੰ ਮਾਂਜ, ਮੈਨੂੰ ਕੀ?
ਨਾ।
ਓਕੇ ਚੱਲ ਭਾਂਡੇ ਮਾਂਜ। ਹੋਰ ਹੋਰ।
ਸੁੱਖ ਤੀਵੀਂ ਆਦਮੀ ਦੇ ਨਾਲ ਖੜਨਾ, ਬਰੋਬਰ ਖੜਨਾ। ਇਹਦਾ ਕੀ ਮਤਲਬ ਹੈ ਕਿ ਉਹ ਕੱਲੀ ਭਾਂਡੇ ਮਾਂਜ? ਤੁਸੀਂ ਰੋਟੀ ਲਾ ਸਕਦੇ ਆ ਤਾਂ ਲਾ ਲਓ ਜੀ।
ਹਾਏ, ਜਿਹੜੀਆਂ ਕਰਤੂਤਾਂ ਕਹਿੰਦਾ ਸੀ ਉਹੀ ਕਰ ਲਈਆਂ। ਇਹ ਕਹਿੰਦਾ ਹੁੰਦਾ ਸੀ ਵੀ ਮੇਰੀ ਵਹੁਟੀ ਨੇ ਭਾਂਡੇ ਨਹੀਂ ਮਾਂਜਣੇ, ਮੈਂ ਆਪਣੀ ਵਹੁਟੀ ਦਾ ਹੱਥ ਖਰਾਬ ਹੋ ਜਾ।
ਮਮਾ ਇਹ
ਤੇਰੀ ਮਾਂ ਦੇ ਤਾਂ ਸਾਰੀ ਉਮਰ ਹੋ ਗਈ ਖਰਾਬ ਹੋਏ ਨਹੀਂ। ਮੇਰੇ ਤਾਂ ਗਲੇ 'ਚ ਖੂਨ ਨਿਕਲਦਾ ਸੀ, ਮੈਂ ਤਾਂ ਵੀ ਮਾਂਜਦੀ ਸੀ।
ਮੈਂ ਤੇਰੇ ਨਾਲ ਪੋਚੇ ਲਵਾਏ ਨਹੀਂ, ਮੈਂ ਤੇਰੇ ਨਾਲ ਕੱਪੜੇ ਧਵਾਏ ਨਹੀਂ।
ਤਾਂ ਵੀ ਮਾਂਜਦੀ ਸੀ।
ਜੇ ਇੱਕ ਭਾਂਡੇ ਹੀ ਤਾਂ ਮਾਂਜਣੇ ਸੀ, ਜੇ ਮਾਂਜ ਦਿੰਦੀ ਫੇਰ ਕੀ ਹੋਇਆ?
ਫੇਰ
ਹੁਣ ਉਹ ਕਹਿੰਦੀ ਮੈਂ ਰੋਟੀ ਲਾ ਲੈਣੀ ਆ, ਮੈਂ ਭਾਂਡੇ ਮਾਂਜ ਦੇਣਾ। ਕੀ ਹੋਣ ਲੱਗਾ ਹੈ ਪਹਿਲਾਂ ਮੈਨੂੰ ਇਹ ਦੱਸੋ। ਅਸੀਂ ਹੱਸ ਖੇਡ ਕੇ ਏਦਾਂ ਕਰ ਲਿਆ ਕਰਨਾ ਕੰਮ। ਮੈਂ ਉਹ ਕੱਲੀ ਦੇ ਸਿਰ ਤੇ ਬੋਝ ਨਹੀਂ ਪੈਣ ਦੇਣਾ। ਆ ਮੈਂ ਤੇਰੇ ਨਾਲ ਕਰਾਉਂਦਾ ਸੀ ਨਾ ਪੋਚੇ।
ਮੈਂ
ਆ ਮੈਂ ਇੱਕ ਮਿੰਟ ਸਹੁੰ ਖਾ ਲਾ।
ਮੈਂ ਸਿਆਣੀ ਬਿਆਣੀ, ਉਹ ਅੱਜ ਕੱਲ ਦੀ ਕੁੜੀ।
ਸ਼ਾਬਾਸ਼, ਤਦੇ ਘਰ ਟੁੱਟਦੇ ਆ ਆਹੀ ਗੱਲਾਂ ਕਰਕੇ।
ਨਹੀਂ, ਉਹ ਕੁੜੀ
ਨਹੀਂ ਨਹੀਂ ਨਹੀਂ
ਚੱਲ ਭਾਂਡੇ ਧੋ ਦੇ ਤੂੰ, ਧੋ ਦੇਣੇ ਗੋਪੀ ਨੇ।
ਨਹੀਂ, ਉਹ ਅੱਜ ਕੱਲ ਦੀ ਕੁੜੀ। ਮੈਂ ਸਿਆਣੀ
ਨਹੀਂ ਨਹੀਂ ਨਹੀਂ, ਭਾਵੇਂ ਤੂੰ ਸਿਆਣੀ ਆ, ਭਾਂਡੇ ਦੇਖੋ ਜੀ, ਮੈਂ ਉਹਦੇ ਨਾਲ ਬਰੋਬਰ ਕੰਮ ਕਰਾਉਂ। ਮੈਂ ਉਹ ਇਹਦਾ ਮਤਲਬ ਇਸ ਚੀਜ਼ ਪਿੱਛੇ ਵੀ ਰਾਜ ਆ।
ਆ ਧੋ ਧੋ ਰੱਖੀ ਜਾਂਦਾ, ਇਹਨਾਂ ਨੂੰ ਮਾਂਜਣੇ ਆ।
ਆਹ ਦੇਖ ਲਾ, ਸਰਫ ਲੱਗੀ ਆ।
ਸਰਫ ਫੇਰਨੀ ਆ।
ਇਹ ਵੀ ਦੇਖੋ ਇਸ ਚੀਜ਼ ਪਿੱਛੇ।
ਹਾਏ ਫਿੱਟੇ ਮੂੰਹ ਗੋਪੀ ਤੇਰੇ ਇੰਨਾ ਤੇ ਲੱਗ ਗਿਆ ਤੀਵੀਂ ਦੇ ਨੇ ਪੈਰਾਂ 'ਚ ਹੀ ਡੱਗ ਗਿਆ ਤੂੰ।
ਚੁੱਪ ਕਰ ਜਾ, ਅੰਦਰ ਨੂੰ ਗਈ ਆ। ਪਾਥੀਆਂ ਵੀ ਪਥਾਉਣੀਆਂ ਉਹਦੇ ਤੋਂ, ਦਵਾ ਸੱਟ ਮਾਂਜ ਲਾ।
ਭਾਂਡੇ ਤਾਂ ਤੂੰ ਮੰਜਵਾਉਂਦਾ ਨਹੀਂ, ਪਾਥੀਆਂ ਤੋਂ ਪੂਰੀਆਂ ਪਤਵਾ ਲਾਉਂਦਾ।
ਮੈਂ ਕਰਾ ਲੈਣਾ, ਮੈਂ ਸਾਰਾ ਕੰਮ ਕਰ ਲੈਣਾ, ਠੀਕ ਆ।
ਕੋਈ ਸ਼ਰਮ ਕਰ ਮਾਰੇ ਕਾ ਵਿਹਲੜ ਫਿਰਦਾ, ਇਹਨੂੰ ਨੀ ਕੋਈ ਕਹਾ ਦੇ ਲਾ ਭਾਂਡੇ ਮਾਂਜਦਾ
ਉਹ ਆਇਆ ਓਏ, ਭਾਂਡੇ ਮੰਜਾਓ ਸਾਲਿਓ, ਨਾਲ ਭਰਜਾਈ ਤੁਹਾਡੀ ਤੋਂ ਨੀ ਮਾਂਜਣੇ।
ਆ ਦੇ ਲਾ।
ਮਾਂਜਣੇ ਨੇ, ਆਓ ਨਾਲ ਨਾਲ ਕਰਾਓ ਮੇਰੇ, ਇਹ ਆਪਣੇ ਕਰੂਗੇ ਨਾਲ।
ਤੈਨੂੰ ਸੰਗ ਨਹੀਂ ਆਉਂਦੀ ਗੋਪੀ ਭਾਂਡੇ ਮਾਂਜਦੀ ਨੂੰ?
ਮਾਮਾ ਕੋਈ ਸੰਗ ਨਹੀਂ।
ਆਪਾਂ ਇੱਕ ਮੇਰੀ ਫੋਟੋ ਖਿੱਚਣੀ ਸੋਹਣੀ ਜੀ।
ਉਹਨੂੰ ਸੱਦ, ਮਨਪ੍ਰੀਤ ਨੂੰ ਲਿਆ ਸੱਦ ਕੇ, ਉਹਨੂੰ ਤਾਂ ਸ਼ਰਮ ਆਊਗੀ ਮਾੜੀ ਮੋਟੀ, ਮੇਰਾ ਹਸਬੰਡ ਭਾਂਡੇ ਮਾਂਜਦਾ, ਮੈਂ ਮਾਂਜਾਂ।
ਨਹੀਂ ਨਹੀਂ, ਉਹਨੂੰ ਨਾ ਸੱਦੀ।
ਉਹਨੂੰ ਆਪਣੀ ਭਾਬੀ ਨੂੰ ਲਿਆ ਸੱਦ ਕੇ ਆਪਣੀ ਨੂੰ ਲੈ ਕੇ ਆ।
ਐਵੇਂ ਬਾਜ ਮਾਰਾ ਸਾਲੇ, ਮਿੰਟ ਮਾਰ ਬਾਜ ਮਾਰ ਨੂੰ ਉਹ ਜੋਤਾ ਉਹ ਸਰ ਪਾਉਣਾ ਆਉਂਦੀਆਂ ਜਿਹੜੀਆਂ ਉਹਨੂੰ ਆਵਾਜ਼ ਮਾਰਨੀ ਆ ਹੈ।
ਬਾਜ ਮਾਰ, ਬਾਜ ਮਾਰ। ਨਹੀਂ, ਮੈਂ ਉਹ ਮਾਂਜੂ, ਉਹ ਦੇਖੂਗੀ ਸ਼ਰਮ ਤਾਂ ਆਊਗੀ, ਮੇਰਾ ਘਰ ਵਾਲਾ ਭਾਂਡੇ ਮਾਂਜਦਾ, ਮੈਂ ਮਾਂਜਾਂ।
ਉਹ ਕੋਈ ਇਹ ਪਿਆਰ ਦਾ, ਉਹ ਤੇਰੀ ਭੈਣ ਦੀ, ਇਹ ਪਿਆਰ ਦਾ ਪ੍ਰਤੀਕ ਆ ਇਹ।
ਗੋਪੀ ਤਾਂ ਕਦੇ ਮੇਰੇ ਵਾਰੀ ਵੀ ਭਾਂਡੇ ਮਾਂਜੇ ਜੇ ਮਾਂ
ਸੱਚੇ ਮਮਾ ਤੂੰ ਅਮਾ ਸਹੁੰ ਖਾ ਲਾ, ਤੇਰੀ ਬਾਰ ਨੂੰ ਮੈਂ ਭਾਂਡੇ ਮਾਂਜੇ ਜਾਂ ਨਹੀਂ ਮਾਂਜੇ, ਤੇਰੀ ਬਾਰ ਨੂੰ ਮੈਂ ਭੈਣ ਚੋ ਇੱਥੇ ਤੱਕ
ਪੋਚੇ ਲਾਉਂਦਾ ਤਾਂ ਰਿਹਾ ਲੰਮੇ ਪੈ ਪੈ ਕੇ। ਚਾਹ ਤਾਂ ਬਹੁਤ ਵਧੀਆ ਬਣੀ ਹਨਾ।
ਭਾਬੀ ਦਾ ਬਣਵਾ ਲੈਂਦਾ ਘੁੱਟ।
ਕਿ ਮੈਂ ਤੁਹਾਡੇ ਕੱਪੜੇ ਵੀ ਤੁਹਾਡੇ ਮੈਂ ਬਾਈ ਮੌਕੇ ਧੋ ਦਿੰਦਾ ਹੁੰਦਾ ਸੀ। ਵਾਸ਼ਿੰਗ ਮਸ਼ੀਨ ਜਿਹੜੀ ਪਹਿਲੀ ਹੁੰਦੀ ਸੀ ਉਹ ਉੱਥੇ ਪਈ ਹੁੰਦੀ ਸੀ।
ਹਾਏ ਹਾਂ ਖਾਣਾ ਗੋਪੀ, ਜੇ ਤੂੰ ਇੱਕ ਦਿਨ ਵੀ ਭਾਂਡੇ ਮਾਂਜੇ ਹੋਣ।
ਸਹੁੰ ਖਾ ਲਾ, ਸਹੁੰ ਲੱਗੇ, ਸਹੁੰ ਲੱਗੇ।
ਝੂਠੀਆਂ ਸੌਹਾਂ ਖਾਈ ਜਾਂਦਾ, ਸ਼ਰਮ ਨਹੀਂ ਆਉਂਦੀ।
ਨਾ ਨਾ ਨਾ, ਮੈਂ ਗੱਲ ਸੁਣ ਲਓ, ਮੈਂ ਅੱਜ ਤੱਕ ਕਦੀ ਝੂਠ ਨਹੀਂ ਬੋਲਿਆ। ਤੇਰੀ ਚੋਰੀ ਚੁਗਲੀ ਆਪਾਂ ਸਾਰੀ ਦੱਸੀ ਦੀ ਹੈ, ਗੁੱਡੀ ਨਾਲ ਜਿਹੜੀ ਤੇਰੀ ਚੱਲਦੀ ਸੀ ਮੇਰੀ ਭੈਣ ਨਾਲ।
ਇਹ ਗੱਲ ਸੱਚੀ, ਇਹ ਸਾਰ ਗੱਲ
ਮੈਂ
ਏ ਬੰਦਾ ਨਹੀਂ
ਕਰਦਾ।
ਝੂਠ ਨਹੀਂ ਬੋਲਦਾ ਬੰਦਾ ਮੈਂ ਬਹੁਤ।
ਖਰਾ। ਰਾਤੀ ਮੈਂ ਨਾਰਮਲ ਗੱਲ ਕੀਤੀ, ਜਾ ਕੇ ਆਪਣੀ ਤੀਵੀਂ ਨੂੰ ਦੱਸਣ ਲੱਗਾ।
ਜਾ ਕੇ ਚੁਗਲੀ ਕੀਤੀ ਇਹਨੇ, ਚੁਗਲੀ ਕੀਤੀ।
ਇਹਨੂੰ ਸ਼ਰਮ ਨਹੀਂ ਆਉਂਦੀ, ਮਾਂ ਦੀ ਗੱਲ ਢੱਡ ਚ ਪਚਾ ਲਵਾਂ ਕੰਜਰਾ।
ਤੂੰ ਬੰਦਾ ਕੋਈ?
ਜਿਹਾ ਆਇਆ।
5 ਮਿੰਟਾਂ ਚ ਭਾਂਡੇ ਧੋ ਹੋ ਜਾਂਦੇ ਤਾਂ ਉੱਥੇ ਕੀ ਹੈ, ਇੰਨਾ ਕੁ ਕੰਮ ਹੈ ਹੁਣ ਤਾਂ ਸਾਰਾ।
ਨਹੀਂ, ਤੂੰ ਅੱਛਾ, ਉਹ ਤੋਂ ਨਹੀਂ ਮੰਜਵਾਉਣੇ?
ਉਹ ਤੋਂ ਨਹੀਂ ਮੰਜਵਾਉਣੇ।
ਉਹ ਤੋਂ ਕੁਛ ਨਹੀਂ ਕਰਾਉਣਾ?
ਨਹੀਂ।
ਲਸਣ ਤਾਂ ਛਿਲਾ ਹੀ ਸਕਦੇ।
ਮੈਂ ਜਾਨੋਂ ਨਾ ਤੁਹਾਨੂੰ ਮਾਰਤਾ ਲਸਣ ਛਿੱਲਣ ਵੇਲੇ।
ਚੱਲ ਹੁਣ ਮੈਂ ਉਹਨੂੰ ਕਹਿੰਦੀ ਆ, ਤੂੰ ਏਦਾਂ ਕਰ, ਲਸਣ ਛਿੱਲ ਨਾਲੇ ਪਿਆਜ਼ ਕੱਟ।
ਮੇਰੀ ਗੱਲ ਸਾਰੇ ਟੱਬਰ ਕੋਈ ਵਰਤ ਵੁਰਤ ਵੀ ਕਦੀ ਰੱਖ ਲਈਦਾ ਹੁੰਦਾ, ਤੁਹਾਡੇ ਅੰਦਰ ਅੰਨ ਜਮਾ ਹੋ ਕੇ ਗੋਗੜੇ ਬਾਹਰ ਆਉਣੀ ਆ।
ਮੈਂ ਤੜਕਾ ਲਾਉਂਦੀ ਸਬਜ਼ੀ।
ਵਰਤ ਰੱਖੋ, ਵਰਤ ਰੱਖੋ।
ਅੱਛਾ, ਰੋਟੀ ਨਾ ਖਾਈਏ?
ਰੋਟੀ ਨਹੀਂ ਖਾਣੀ ਤੁਸੀਂ।
ਅੱਛਾ, ਉਹਨੂੰ ਚੌਂਕੇ ਵੀ ਨਹੀਂ ਚੜਾਉਣਾ?
ਮੈਂ ਹੱਲੇ ਨਹੀਂ ਜਾਣਾ।
ਫੇਰ ਕਦੋਂ, ਜੇ ਜਹਾਜ਼ੇ ਚੜ੍ਹ ਗਈ ਉਦੋਂ?
ਵਾਹ, ਉਦੋਂ ਚਾੜ੍ਹ ਦੇਵਾਂਗੇ।
ਵੇ ਗੋਪੀ, ਤੇਰੇ ਤੋਂ ਬਲਿਹਾਰੇ ਆ, ਇਹ ਤੀਵੀਆਂ ਹਰੇਕ ਦੀਆਂ ਆਉਂਦੀਆਂ, ਵਿਆਹ ਸਾਰੇ ਹੀ ਕਰਾਉਂਦੇ ਆ, ਪਰ ਤੇਰੇ ਵਰਗਾ ਨਹੀਂ ਕੋਈ ਕਰਾਉਂਦਾ ਜਿੱਦਾਂ ਤੂੰ ਕੀਤੀ ਆ।
ਏਦਾਂ ਮੈਂ ਨਾ
ਤੇਰੀ
ਇਸੇ ਬਹਾਨੇ ਭਾਂਡੇ ਦਾ ਧੋ ਹੋ ਗਏ।
ਨਹੀਂ, ਵਿਆਹ ਕੀ ਗੱਲ ਆ ਸਾਜਨ, ਤੂੰ ਵੀ ਦੱਸ ਪਹਿਲਾਂ। ਇਹ ਉੱਤੋਂ ਭਾਂਡੇ ਨਹੀਂ ਮੰਜਵਾਉਣੇ।
ਨਾ।
ਅਸੀਂ ਨਹੀਂ ਮਾਂਜੇ ਸੀ?
ਉਹ ਚੱਲ ਆਪਾਂ ਨੂੰ ਭਾਂਡੇ ਚਾਹੀਦੇ ਮਾਂਜੇ।
ਯਾਰ, ਇਹ ਹੁਣ ਤੂੰ ਮਹਿੰਦੇ ਨਾਲ ਗੱਲ ਕਰਦੀ, ਤੇਰੇ ਕਾਹਦੇ ਨਹੀਂ ਮਾਂਜੇ ਉਹਨੇ ਆ ਕੇ?
ਤਾਂ ਮੈਨੂੰ ਤਾਂ ਦੂਏ ਦਿਨ ਹੀ ਲਾ ਲਿਆ ਤੇ ਮੈਂ ਤਾਂ ਗੋਹਾ ਸੱਟ ਕੇ ਬਾਹਰ ਲਿਪਦੀ ਹੁੰਦੀ ਸੀ, ਮਿੱਟੀ ਵਿਹੜਾ ਕੱਚਾ ਹੁੰਦਾ ਸੀ।
ਤੇ ਉਹਦਾ ਕਸੂਰ ਸੀ, ਉਹਨੇ ਕਾਹਦੇ ਤੈਨੂੰ ਏਦਾਂ ਕੀਤੀ?
ਤਾਂ ਅਸੀਂ ਤਾਂ ਤੇ ਪੱਕਿਆਂ ਚ ਆ, ਹੁਣ ਸਭ ਕੁਝ ਇਹ ਨਲਕੇ ਗੇੜਨੇ ਨਹੀਂ।
ਪਰ ਤੇਰੇ ਕਿਹੜਾ ਪੁੱਤ ਆਉਂਦੇ ਆ, ਜੇ ਤੂੰ ਆਪ ਕਰ ਲਵੇਂ, ਆਪ ਕਰ ਲਾ।
ਅੱਛਾ, ਮਾਂ ਨੂੰ ਨਾ ਸੁੱਖ ਦਿਓ ਕੰਜਰਾ, ਮਾਂ ਨੂੰ ਨਾ ਸੁੱਖ ਦਿਓ।
ਯਾਰ, ਤੀ ਮਾਂ ਨੂੰ ਵੀ ਦੇਣਾ, ਤੀਵੀਂ ਨੂੰ ਵੀ ਦੇਣਾ, ਸਾਰਿਆਂ ਨੂੰ ਦੇਣਾ।
ਆ ਤਾਂ ਤੀਵੀਂ ਨੂੰ ਦਿੰਦਾ, ਮਾਂ ਨੂੰ ਤਾਂ ਸੁੱਖ ਦਿੰਦਾ ਨਹੀਂ ਤੂੰ।
ਹੱਥਾਂ 'ਚ ਸਮੈਲ ਆਉਣ ਲੱਗ ਪਈ ਮੈਨੂੰ।
ਮਾਂ ਦੇ ਨਹੀਂ ਆਈ ਕਦੀ?
ਯਾਰ, ਮਾਂ, ਮਾਂ। ਇਹ ਉਹਨੇ ਵੀ ਮਾਂ ਬਣਨਾ, ਉਹਨੂੰ ਵੀ ਪਤਾ ਲੱਗ ਜੂ ਜਦੋਂ ਉਹਦੇ ਨਿਆਣੇ ਨਿੱਕੇ ਹੋਣੇ ਆ। ਭਰ ਪੱਠੇ।
ਇਹ ਚੋ ਤਾਂ ਹੈ ਨਹੀਂ ਕਰਨ ਨੂੰ।
ਓਏ ਆ ਗੇੜਨੇ ਥੋੜੀ ਆ, ਟੋਕਰੇ 'ਚ ਭਰ, ਟੋਕਰੇ 'ਚ।
ਕਾਹਦੇ ਨਾਲ?
ਨਾ, ਹੱਥਾਂ ਨਾਲ ਭਰਨੇ ਆ।
ਹੱਥ ਨਾਲ? ਹਾਂ। ਦੇ ਦੋ ਕੁਛ।
ਹੈਂ?
ਕੁਛ ਦੇ ਦੋ।
ਕੁਛ ਨਹੀਂ ਦੇਣਾ, ਤੂੰ ਹੱਥ ਨਾਲ ਭਰ।
ਨੋ, ਗੋਪੀ, ਮੈਂ ਸਾਰੇ ਗ੍ਰੀਨ ਹੋ ਜਾਣੇ।
ਉਹ ਫੇਰ ਕੀ ਹੋਇਆ, ਗ੍ਰੀਨ ਹੋਏ ਉਹਨੇ?
ਨਹੀਂ, ਨਹੀਂ, ਗ੍ਰੀਨ ਨਹੀਂ ਹੁੰਦੇ ਇਹਦਾ। ਕੀ? ਉਹ ਇਹਦਾ ਮੈਨੂੰ ਪਤਾ ਹੀ ਆ ਯਾਰ। ਦੱਸ ਕੇ ਜਾਵਾਂਗੇ। ਉਹ ਦੱਸ ਕੇ ਜਾਵਾਂਗੇ। ਉਹ ਦੱਸ ਕੇ ਜਾਣਾ। ਉਹ ਯਾਰ, ਚੱਲ ਜਾ ਯਾਰ ਉਧਰ ਨੂੰ।
ਮੈਂ ਉੱਥੇ ਕੱਲੀ ਨਹੀਂ ਰਹਿਣਾ ਜਾ ਕੇ ਉਹ।
ਚੱਲ ਭਰ, ਕੱਲੀ ਨਹੀਂ ਰਹਿਣਾ ਇੱਥੇ, ਹੋਰ
ਇਹਨਾਂ ਨੂੰ ਕੁਛ ਦੇ ਦੇ।
ਪੱਠੇ ਪਾ ਪੱਠੇ, ਮੈਨੂੰ ਦੇ ਜਾਓ ਕੈਂਚੀ, ਮੈਨੂੰ ਦੇ ਜਾਓ।
ਪਤਾ ਕਿਤੇ ਨੂੰ ਥਾਂ ਨਾ।
ਮੈਨੂੰ ਦੋ ਡੰਡੇ ਦੇ ਦੋ।
ਓਏ ਯਾਰ, ਤੂੰ ਪਾ, ਹੱਥ ਨਾ ਪਾ, ਛਿੱਤਰ ਖਾਊਂਗੀ ਫੇਰ ਮੇਰੇ ਕੋਲੋਂ।
ਓਹੋ, ਬਹਿ ਕੇ ਥੱਲੇ।
ਓਏ ਏਦਾਂ ਨਹੀਂ।
ਏਦਾਂ ਨਹੀਂ ਪਾਉਣੇ।
ਹੱਥ ਨਾ ਪਾ।
ਆ ਦੇ ਏਦਾਂ, ਏਦਾਂ।
ਆ ਨਵੇਂ ਬੂਟ ਪਾਇਆ ਈ ਇੱਧਰ ਨੂੰ।
ਕੁਛ ਨਹੀਂ ਲੱਗਣਾ।
ਯਾਰ ਪਾ ਯਾਰ।
ਪਾਓ, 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 let's go.
ਓਏ ਏਦਾਂ ਨਹੀਂ।
ਦੋਨੇ ਹੱਥਾਂ ਨਾਲ। ਦੋਨੇ ਹੱਥਾਂ ਨਾਲ ਆ ਦੇ ਗੋਪੀ ਹੁਣ।
I'm doing it, I'm doing it, leave it.
ਕੀ? ਕੀ? Google Translate. ਇੱਥੋਂ ਹੱਥ ਹੁੱਥ ਨਾ ਲਾ ਲਈਂ, ਚੁੰਬੜ ਨਾ ਜਾਈਂ ਨਾਲ।
ਹੱਥ ਲਾ, ਬਹੁਤ ਸੋਹਣੀ ਚੀਜ਼ ਆਉਣੀ ਇੱਥੇ। ਲਾਈਟਾਂ ਜਗਣੀਆਂ ਅੱਖਾਂ 'ਚ। ਇੱਥੇ ਹੱਥ ਲਾ।
ਵਾਈਬ੍ਰੇਸ਼ਨ ਹੋਣੀ ਥੋੜੀ ਥੋੜੀ।
ਵਾਈਬ੍ਰੇਟ ਲੱਗਣੀ ਮਾੜੀ।
ਮਾਰਨ ਤੇ ਤੁਲੇ।
ਮੈਂ ਥੱਪੜ ਮਾਰੂੰ ਮੇਰੀ ਕੁੜੀ ਨੂੰ ਜੇ ਤੁਸੀਂ ਕਹੀ ਆ ਕੋਈ ਗੱਲ ਮਾੜੀ ਵੀ।
ਚੱਲ ਭਰ ਯਾਰ ਚੱਜ ਨਾਲ।
ਨਾਸਾਂ ਦਊਂ ਭੰਨ ਮੈਂ।
ਮੈਂ ਕਰ ਤਾਂ ਰਹੀ ਹਾਂ ਹੁਣ।
ਦੋਨੇ ਹੱਥਾਂ ਨਾਲ ਬੁੱਕ। ਇਹ ਕੋਈ ਟੋਕਰੀ ਸਜਾਉਣੇ ਪਏ ਆ ਕਿ ਪੱਠੇ ਪਾਉਣੇ?
ਆਹ ਦੇਖ ਯਾਰ, ਹਟ ਯਾਰ, ਆਹ ਦੇਖ।
ਆ ਆ ਵੇ ਆ
ਇਦਾਂ ਪਾਉਣਾ।
ਫੇ ਗੋਪੀ ਉਹ ਬਾਹਰ ਰਹੀ, ਉਹਨੂੰ ਕੀ ਪਤਾ?
ਨੋ ਸਾਰਾ ਪਤਾ ਆ ਲੈ
ਤੂੰ
ਹਾਂ,
ਚੱਕ ਆ
ਐਵੇਂ
ਦੱਸੂਗਾ ਤਾਂ
ਚੱਕ ਇਹਨੂੰ।
ਇੰਨਾ ਤਾਂ ਨਹੀਂ ਮੈਂ ਚੱਕਣਾ, ਇਹਨੂੰ ਅੱਧਾ ਕਰੋ।
ਫੇਰ ਹੀ ਆ।
ਲੈ ਉਹ ਕਦੇ ਨਹੀਂ,
ਆ ਲੈ ਲਾ ਲੈ ਲਾ ਲੈ ਲਾ
ਇਹ ਚ ਕਿਹੜਾ ਭਾਰ ਆ?
ਉਹ ਸਾਈਡ ਤੋਂ ਗਿਰ ਗਿਆ ਫਿਰ।
ਉਹ ਨਹੀਂ ਕੋ ਹੁੰਦਾ,
ਲੈ ਲਾ ਲੈ ਲਾ।
ਮਾਂ, ਮੈਂ ਉੱਪਰ ਕੰਮ ਕਰਨਾ ਜਾ ਕੇ, ਸਾਰਾ ਉੱਪਰ ਡੋਲਣਾ, ਮੇਰੇ ਖਾ ਜਾਏਗੀ ਫਿਰ।
ਉਹ ਨਹੀਂ ਕੋ ਨਹੀਂ ਹੁੰਦਾ। ਪਰ
ਖਾਜ ਨੂੰ ਕਿਹੜਾ ਇਹ ਬਾਜਰਾ।
ਚੱਲ ਆਇਆ, ਹੁਣ ਤੈਨੂੰ ਦੱਸਾਂ। ਚੱਲ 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 ਆ, ਚੱਲ ਮੈਂ ਤੈਨੂੰ
ਓ ਯਾਰ,
ਕਿਹਨੂੰ ਪਾਣੇ ਆ? ਨੂਰ ਨੂੰ।
ਉਧਰ ਪਾ ਦੋ, it's easy.
ਮਾਸੀ ਬੰਨੀ ਆ ਉੱਥੇ।
ਉੱਥੇ।
ਤੇਰੀ ਭੂਆ ਨਹੀਂ ਵੱਜੀ?
ਚੱਲ ਆਇਆ,
ਭੂਆ ਨੂੰ ਪਾ। ਮਾਸੀ ਬਹੁਤ ਸੌਖਾ ਕਹਿ ਹੁੰਦਾ, ਭੂਆ ਨਹੀਂ ਕਹਿ ਹੁੰਦਾ।
Oh my God, it's stinky in here.
ਮਾਰਿਆ ਥੱਪੜ, ਸੀਂਡ ਕੱਢ ਦੋ।
ਉਹ ਮੈਨੂੰ ਤਾਂ ਦੇਖ ਲਓ।
ਮੈਨੂੰ ਦੇਖ ਲਓ।
ਚੱਲ ਆ ਜਾ,
ਇਹ ਪੂਛ ਮਤ। Oh my God, it's so much ਗੋਹਾ।
ਓ ਮਾਈ ਗॉड।
ਆ ਜਾ, ਆ ਜਾ, ਚੱਲ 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 ਚੱਲ, ਪਾ ਪਾ।
ਇਹਨੂੰ ਰਲਾਓ ਵੀ, ਸਮੈਲ ਕਿੱਦਾਂ ਆਉਂਦੀ ਹਾਂ।
ਇਹ ਰਲਾਉਣਾ ਹੈ ਇਹਨੂੰ ਏਦਾਂ ਹੈ ਨਾ ਦੋਨਾਂ ਸਾਰਾ।
ਉਹ
ਹਾਂ, ਉਹ ਬੋਲੇ ਜੀਓ ਮੋਤੀ ਆ,
ਓ ਬੱਲੇ, ਜੀਓ ਭਾਬੀ।
ਪਤਾ ਸਾਰਾ ਹੀ ਆ, ਪਤਾ ਸਾਰਾ ਹੀ ਆ।
ਹੁਣ ਇਹਨੂੰ ਮਿਕਸ ਵੀ ਕਰਨਾ।
ਚੱਲ ਇਹਨੂੰ ਥੱਲੇ ਰੱਖ ਹੁਣ ਟੋਕਰੇ ਨੂੰ। ਹੁਣ ਇਹਨੂੰ ਹੱਥ ਨਾਲ ਏਦਾਂ ਰਲਾ।
ਆ ਮੈਂ ਮਾੜਾ ਦੱਸ ਦਵਾਂ।
ਨਾ ਤੂੜੀ ਨੇ, ਤੂੜੀ ਮੇਰੇ ਤੂੜੀ ਨੇ ਖਾ ਜਾਏਗੀ ਗੋਪੀ।
ਨਹੀਂ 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 ਨਹੀਂ, ਤੂੰ ਰਲਾ। ਉਹ ਨਹੀਂ ਹੁੰਦੀ, ਤੇਰਾ ਧਵਾਵਾਂਗੇ ਵਧੀਆ। ਇਦਾਂ ਨਹੀਂ, ਬੰਦੇ ਵਾਂਗੂ ਹਿਲਾ।
ਨਹੀਂ ਲੈ, ਹਾਂ, ਨਹੀਂ ਇਦਾਂ ਨਹੀਂ।
ਨਹੀਂ ਨਹੀਂ, ਇਹਨੂੰ ਰਲਾਉਣਾ ਆ।
ਆਦੇ ਭਾਬੀ।
ਉਹ ਕੋਈ ਕਹਿੰਦੀ ਸੀ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ ਗੋਪੀ ਸ਼ੋਕਰ ਨਾਲ।
ਗੋਪੀ, ਤੂੜੀ।
ਤੈਨੂੰ ਕੀ ਪਤਾ ਗੋਪੀ ਸ਼ੋਕਰ ਦੀਆਂ ਕਹਾਣੀਆਂ ਕਿੱਥੋਂ ਸ਼ੁਰੂ ਆ?
ਤੁਸੀਂ ਨਹੀਂ ਕਹਿੰਦੇ ਸੀ ਮੈਂ ਤੇਰੇ ਨਾਲ ਹੀ ਕਰਾਣਾ ਬੁਲਬੁਲ ਮੇਰੀ?
ਆ ਤੇ ਨਹੀਂ, ਤੈਨੂੰ ਕੀ ਪਤਾ ਸੀ ਮੇਰੀਆਂ ਕਹਾਣੀਆਂ ਕਿੱਥੋਂ ਸ਼ੁਰੂ ਆ,
ਹਾਂ, very good, very
Yeah, but you said to me, ਮੈਂ ਤੇਰੇ ਨਾਲ ਹੀ ਵਿਆਹ ਕਰਾਣਾ ਮੈਂ ਬੇਬੀ।
ਕਿੱਥੋਂ ਨਹੀਂ। ਉਹ ਯਾਰ ਭੈਣ, ਪਹਿਲਾਂ ਅੰਗਰੇਜ਼ੀ ਜਿਹੀ ਨਾ ਬੋਲਿਆ ਕਰ।
ਮੈਂ ਇੰਗਲਿਸ਼ ਤਾਂ ਬੋਲੀ ਹੋਈ ਨਹੀਂ ਹੂੰ।
ਨਾ ਮੈਨੂੰ ਇਦਾਂ ਲੱਗਦੀ ਜਿੱਦਾਂ ਮੈਂ ਕੀ। ਇਹਨੂੰ ਬੰਦਿਆਂ ਵਾਂਗੂ ਰਲਾ, ਚੰਡ ਭੱਜਣੀ ਨਹੀਂ ਤਾਂ। ਰਲਾ ਰਲਾ, ਚੰਗੀ ਤਰ੍ਹਾਂ ਰਲਾ। ਹਾਂ, ਏਦਾਂ ਆ ਦੇਖ, ਆ ਦੇਖ, ਆ ਦੇ, ਆ ਦੇਖੀ, ਆ ਦੇਖੀ, ਮੈਂ ਤੈਨੂੰ ਦੱਸਦਾ ਕਿੱਦਾਂ ਰਲਾਉਣਾ।
ਜੇ ਸੱਪ ਹੋਇਆ ਵੀ
ਆ ਦੇ, ਆ ਹੈਗੀ ਏਦਾਂ, ਆ ਦੇ ਏਦਾਂ।
used to ਕੇ।
ਚੱਲ ਰਲਾ, ਤੈਨੂੰ ਪਤਾ ਨਹੀਂ ਕਰੂੰਗੀ।
ਇੰਨਾ ਨਹੀਂ ਮੈਂ ਕਰਨਾ, ਮੇਰੇ ਉੱਪਰ ਪਏਗਾ, ਮੈंने ਕੰਮ ਕਰਨਾ ਜਾ ਕੇ।
ਤੇਰਾ ਡੈਡੀ ਵੀ ਆ ਕੇ ਕਰੂ ਯਾਰ, ਫੇਕ ਹੋਇਆ ਚੇਤੇ ਗੱਲ।
Oh, excuse me, leave my dad alone.
ਹਾਂ ਹਾਂ, ਕਰ ਕਰ ਏਦਾਂ। ਆ ਦੇ, ਕਾਲਾ ਲੂਣ ਖਾਣਾ?
ਸਾਜਨ, ਬਹੁਤ ਆ ਗਿਆ, ਬਹੁਤ ਹੈ।
ਕੀ
ਕਾਲਾ ਲੂਣ ਖਾਣਾ?
ਗੋਹਾ ਮੈਨੂੰ ਤਾਂ ਲੱਗਦਾ।
ਗੋਹਾ ਨਹੀਂ, ਕਾਲਾ ਲੂਣ ਲੈ ਖਾ ਲਾ।
ਨਹੀਂ, ਕਾਲਾ ਹੋਣਾ।
ਪੱਗ ਪੁੱਗ ਵਧੀਆ ਹੋ ਜਾਣਾ।
ਉੱਥੋਂ ਚੱਕ ਕੇ ਖਾ ਲਿਆ ਤੂੜੀ ਚੋਂ।
ਪੂਰੀ ਤੇ ਇਹਨੂੰ ਹੀ ਲੱਗੀ ਗੋਲੀ ਵੱਜੀ ਆ।
ਤੂਰੀ ਚੋਂ
Yeah, but still.
Ki
Animals ਦਾ ਤਾਂ ਅੱਡ ਰੱਖੋ।
ਉਹ ਲੈ ਐ ਨਹੀਂ ਫਰੈਸ਼ ਆ, ਉੱਪਰ ਕਿਹੜਾ ਜਾਂਦੀ ਹੈ ਕੋਈ ਮੱਝ ਮੁੱਝ
Excuse me. ਹੋਰ ਕੀ ਕਰਨਾ ਬਸ?
ਹੈ।
Job done.
ਇੱਕ ਉਹ
ਇੰਨੇ ਕੁ ਕੰਮ ਨੂੰ ਕਰੀ ਜਾਂਦੇ ਆ, ਬਹੁਤ ਹੈ ਕੰਮ ਕੀ ਹੈ।
ਕੰਡ।
ਚੱਲ ਆ ਜਾ, ਤੈਨੂੰ ਹੋਰ ਦਿਖਾਵਾਂ ਆ।
ਡਨ। ਮੈਂ ਕੰਮ ਕਰਨਾ ਹੁਣ।
ਅਰੇ ਏਦਾਂ ਕਰ, ਉਰੇ ਲੈ, ਤੇਰੇ ਪਰਾਂਦਾ ਮਾਰਾਂ।
ਮੇਰੀ ਸਮਾਨ ਨਹੀਂ ਪਿੱਛੇ।
ਆ ਦੇਖ ਪਰਾਂਦਾ ਉਰੇ ਆ। ਟੋਕਰਾ ਮਾਰਾਂ।
ਚੱਲ ਆਇਆ।
ਉਹ ਨਾਈਸ ਨਹੀਂ ਬੋਲ ਸਕਦਾ।
ਆ ਬੋਲਿਆ ਨਾ, ਨਾਈਸ, ਬਹੁਤ ਸੋਹਣਾ। ਮੈਂ I like
Say something in English. ਮੈਨੂੰ ਆਪਣੇ ਲਈ ਯੂਜ਼ ਟੂ ਕਰਦੇ ਆ, ਮੇਰੀ ਵੀ ਚੀਜ਼ਾਂ ਸਿੱਖੋ, ਹੁਣ ਇੰਗਲਿਸ਼ ਸਿੱਖੋ।
I like you ਪਰ ਟੋਟਲ।
ਲਾਈਕ ਨਹੀਂ, ਮੈਂ ਵਿਆਹ ਕੀਤਾ ਆ।
ਆਈ ਮੈਰਿਡ ਆ ਪਰ
ਪਹਿਲੇ ਇੰਗਲਿਸ਼ ਕੁਛ ਕਹਿ।
I married because it is very married life, married married Ki ਆਹੋ, love me, say love me.
Love me. Say you love me. Say you love me. ਨਹੀਂ ਨਾ, ਮੈਨੂੰ ਕਹਿ, ਮੈਨੂੰ ਉਹੀ ਕਹੋ ਨਾ।
ਹਾਂ, say love me, say love me,
ਮੈਂ ਫਿਰ ਇਹ ਤਾਂ ਚੁੱਕਾਉਂਗੀ ਤੁਹਾਡਾ ਕੰਮ ਜੇ ਤੁਸੀਂ ਮੇਰੇ ਵੱਲੋਂ ਬੋਲੋਗੇ।
say love me, say love me. ਬਸ ਕੋਈ ਹੋਰ ਕਿੱਦਾਂ ਕਹਿਣਾ?
Say baby I love you.
Baby I love you.
ਦੇਖ ਲਓ, ਇੰਨਾ ਕੰਮ ਸੀ।
ਇਹ ਕੀ ਮਤਲਬ ਕੋਈ ਗਲਤ ਗੱਲ ਹੈ ਇਹ?
ਇਹ ਤੁਹਾਨੂੰ ਤਾਂ ਪਤਾ ਹੀ ਨਹੀਂ, ਇੰਨੇ ਖਰਾਬ ਆ ਨਾ ਯਾਰ।
ਚੱਲ
ਮੈਂ ਇੰਨੇ ਹੈਵੀ ਨਹੀਂ ਬਟ ਉਹ ਕਰਨੇ ਹੈਗੇ, ਮੈਂ ਹੌਲੀ ਹੌਲੀ ਕਰੂੰਗੀ।
ਚੱਲ, ਉਹ ਚੱਟਣੇ ਆ।
ਉਹ ਯਾਰ ਹੁਣ
ਤੂੰ ਭਾਂਡੇ ਕਿੱਥੋਂ ਪੁੱਛ ਕੇ ਮਾਂਜੇ?
ਤੁਸੀਂ ਕਿਹਾ ਸੀ।
ਇਸ ਘਰ 'ਚ ਬਹੁਤ ਕੁਛ ਹੋ ਜੂ ਜੇ ਤੂੰ ਭਾਂਡੇ ਮਾਂਜੇ। ਚੱਲ
ਮੈਂ ਆਪਣੇ ਰੂਮ ਦੀ ਸਫਾਈ ਵੀ ਪੋਚਾ ਲਵਾਇਆ ਬੈਠ ਕੇ ਨੀਚੇ।
ਮੈਂ ਤਾਂ ਹੀ ਨਹੀਂ ਤੂੜੀ 'ਚ ਜਾਂਦਾ।
ਮੈਨੂੰ ਨੀਚੇ ਬੈਠ ਕੇ ਪੋਚਾ ਤੁਸੀਂ ਲਵਾਇਆ ਆ, ਝਾੜੂ ਐਂਡ ਪੋਚਾ।
ਪੋਚਾ ਦਾ ਵਿਚਾਰਾ ਉਹ ਲਾਉਂਦਾ ਰਹਿੰਦਾ।
ਪਾ, ਹੋਰ ਪਾ। ਹਾਂ, ਪਤਾ ਲੱਗੇ ਬਲੈਤਣ ਗੋਰੀ ਕੰਮ ਲਾਈ ਐ।
ਕੋਈ ਨਾ ਪੁੱਤ, ਤੁਹਾਨੂੰ ਵੀ
ਅੰਗਰੇਜ਼ਾਂ ਨੂੰ ਜਵਾਬ ਵੀ ਉਧਰ ਦੇਣਾ, ਬ੍ਰਿਟਿਸ਼ ਸਰਕਾਰ ਨੂੰ। ਚੱਲ ਚੱਲ, ਭਰ ਭਰ।
ਸਿਰ ਤੇ ਚੱਕੋ ਇਹਨੂੰ, ਸਿਰ ਤੇ।
ਹੋਰ ਪਾਣਾ।
ਹਾਂ ਚੱਲ, ਹੋਰ ਪਾ। ਹੱਲੇ ਦਾ ਤੇਰੇ,
ਇਹ ਸ਼ੌਂਕ ਜੇ ਨਾ ਕਰਦੇ ਨਾ ਕੰਮ।
ਹੱਲੇ ਦਾ ਤੇ ਤੋਂ ਪਾਥੀਆਂ ਹੀ ਪਥਾਉਣੀਆਂ।
ਉਹ ਮੈਂ ਗਲਵਸ ਪਾ ਕੇ ਕਰ ਦੂੰਗੀ।
ਚੱਲ, ਉਹ ਗਲਵਸ ਪਾ ਕਰਦੇ। ਚੱਲ ਚੱਲ, ਸ਼ਾਬਾਸ਼। ਓ ਬੱਲੇ, ਚੱਲ ਬਈ ਆ।
ਦੇਖਾ ਤਾਂ ਗੋਪੀ ਸ਼ੁਕਰ ਬਹੁਤ ਕੰਮ ਕਰਦੇ ਆ, ਮੈਂ ਟਾਇਰਡ ਹੋ ਜਾਂਦਾ।
ਪਹਿਲਾਂ ਸ਼ੋਕਰ ਚੱਜ ਨਾਲ ਕਹਿਣਾ ਸਿੱਖ, ਫੇ ਆ ਮੈਂ ਅੱਗੇ ਵਧੂ।
ਇਹ ਕਰਦੇ 2 ਮਿੰਟ ਦਾ ਕੰਮ ਨਹੀਂ ਹੈਗਾ ਉੱਥੇ, ਸਾਰਾ ਕੰਮ ਅਸੀਂ ਆਪ ਕਰਦੇ ਆ।
ਹਾਂ ਚੱਲ, ਹਾਂ ਚੱਲ,
ਯੈਸ, ਉੱਥੇ ਕਰਦੇ ਆਪ ਕਰਨੇ ਪੈਂਦੇ ਕੰਮ ਸਾਰੇ।
ਇਹ ਚੱਲ, ਓ ਜੀਓ ਮੋਤੀ ਆ।
Move please, move aside.
ਵਾਹ, okay. ਉਹ ਇੱਥੇ ਨਹੀਂ ਪਾਉਣਾ, ਇੱਥੇ ਆ ਹਰਾ ਹੈਗਾ, ਇੱਧਰ ਪਾ, ਇੱਧਰ ਹੋਰ ਪਾ।
ਆ ਤੇ ਇਹ ਹੈਗੇ ਸੀ ਇੱਥੇ, ਹੋਰ ਪਤਾ
ਹਾਂ, ਇਹ ਹੁਣ ਇੱਧਰ ਨੂੰ ਪਾ ਥੋੜਾ ਜਿਹਾ।
ਲੈ ਉਧਰ ਜਸਟ ਮੂਵ ਹੋਏ ਨਾ।
ਉਹ ਥੋੜਾ ਉਧਰ ਜ਼ਿਆਦੇ ਪਾ ਯਾਰ, ਪਤਾ ਇਹ ਕੱਖ ਨਹੀਂ ਤੈਨੂੰ। ਹਾਂ, ਹੁਣ ਇੱਧਰ ਪਾ।
ਮੈਂ ਉੱਥੇ ਮੱਛਰ ਰੱਖੀ।
ਕੱਪੜੇ ਦਾ ਇਦਾਂ ਚੇਂਜ ਕਰ ਲੈਣੀ ਆ ਜਿੱਦਾਂ ਕਦੇ ਇੱਥੇ ਸਾਰਾ ਕੰਮ ਪਸ਼ੂਆਂ ਦਾ ਹੀ ਨਹੀਂ ਸਾਂਭਿਆ ਹੁੰਦਾ।
ਸਮੋਸੇ ਆ ਗਏ,
ਚੱਲ ਸਮੋਸੇ ਤਾਂ ਬਾਅਦ ਚ ਹੋ ਗਿਆ, ਪਹਿਲਾਂ ਆਹ ਰਲਾ।
ਪਹਿਲਾਂ ਖਾਣਾ ਹੈ।
ਨਹੀਂ, ਪਹਿਲਾਂ ਪੱਠੇ ਰਲਾ।
ਜੇ ਸੱਪ ਆ ਗਿਆ ਨਾ ਵਿੱਚੋਂ।
ਨਹੀਂ ਆਉਂਦਾ।
ਇੱਥੇ ਸਪੇਰੇ ਬੈਠੇ ਆ।
ਚੱਲ ਕੋਈ ਨਹੀਂ।
ਇਹਨਾਂ ਦੇ ਘਰੇ ਜ਼ੂ ਖੋਲਿਆ ਆ। ਕਦੇ ਛਿਪਕਲੀਆਂ ਆ ਜਾਂਦੀ ਹੈ, ਕਦੇ ਚੂਹੀ ਆ ਜਾਂਦੀ ਹੈ, ਕਦੇ ਸੱਪ ਆ ਜਾਂਦਾ, ਕਿਤੇ ਸੱਪ ਆ ਜਾਂਦਾ ਆ।
ਨਹੀਂ ਰਲਾ, ਤੂੰ ਚੱਜ ਨਾਲ ਰਲਾ।
ਚੱਜ ਨਾਲ ਰਲਾ ਯਾਰ, ਕੀ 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 ਪਖੰਡ ਕਰਦੀ ਆ? ਮੈਂ ਕੱਲ ਨੂੰ ਕੀ ਕਿਸੇ ਨੂੰ ਜਵਾਬ ਦਊਂਗਾ ਕਿ ਮੈਂ ਬਦਲਾ ਕਿੱਦਾਂ ਲਿਆ ਸੀ ਪੱਠਿਆਂ ਦਾ?
ਮਤਲਬ ਮੈਂ
ਤੈਨੂੰ ਕੀ ਪਤਾ? ਸ਼ਾਬਾਸ਼।
ਤੇ ਮੇਰੇ ਤੋਂ ਕਿਹੜੇ ਜਨਮਾਂ ਦਾ ਬਦਲਾ ਲਿੱਤਾ ਲੈਣਾ ਆ?
ਲੈਣਾ ਨੇ, ਤੂੰ ਆ ਪੱਠੇ ਰਲਾ, ਤੈਨੂੰ ਪਤਾ ਲੱਗੇ ਕੰਮ ਕਿੱਦਾਂ ਹੁੰਦੇ ਆ।
ਮੈਂ ਲੱਤ ਦਾ ਬਾਲ ਫੇਰ ਪੱਟ ਦੂੰ।
ਲੋ ਤੂੰ ਹੱਥ ਲਾ ਕੇ ਦੇਖ, ਚੱਕ ਕੇ ਖੋਲ ਲਈ ਜਿਨਾ ਮਾ ਚਪੇੜ ਮਾਰਨੀ ਉਹ ਐਨ ਕੌਣ ਕਾ ਤੇਰੀਆਂ।
ਮੈਂ ਤੂੜੀ ਮਾਰਨੀ ਆ।
ਜਾ ਜਾ ਰਲਾ ਇਹਨੂੰ ਚੰਗੀ ਤਰ੍ਹਾਂ ਰਲਾ,
ਤੂਰੀ ਤੂਰੀ।
ਚੰਗੀ ਤਰ੍ਹਾਂ।
ਓ ਮਾਈ ਗॉड, ਹੋਰ ਕਿੰਨਾ ਰਲਾਈ ਜਾਣਾ ਆ? ਮੇਰੀ ਮੀਟਿੰਗ ਆ ਉੱਪਰ।
ਮੈਂ ਹਾਂ ਲੈ ਫੜ ਲੈ, ਕਿਹੜੇ ਕੰਮਾਂ ਚੋਂ ਕੰਮ ਆ ਇਹ ਲੈ। ਡੈਡੀ ਤੂੜੀ ਲਿਆ ਹੋਰ। ਹਾਂ ਤੂੰ ਕੌਣ ਨਹੀਂ ਕਰਨਾ, ਝਾੜੂ ਲਾਉਣਾ ਪਸ਼ੂਆਂ ਥੱਲੇ।
ਨੋ thanks, ਉਹ ਨੈਕਸਟ ਟਾਈਮ ਮੈਂ ਚੱਲੀ। ਆਈ ਬਾਏ।
ਕਹਿੰਦਾ ਮੈਂ ਟੋਕਰਾ ਮਾਰੂ ਛੱਡ ਉਰੇ ਆ, ਗੱਲ ਸੁਣ ਦੇਖੀ, ਉਰੇ ਆ, ਉਰੇ ਆ, ਗੱਲ ਤਾਂ ਸੁਣ।
ਮੇਰੇ ਕੋ ਬਸ ਤੇਰੀ ਜ਼ਿੰਮਾ
ਓਏ ਉਰੇ ਆ।
ਪੂਛ ਤੇਰੇ ਰੇੜੀ ਮਾਂ।
ਪੂਛ ਪੂਛ ਦੇ ਰਿਲੇਟਿਵ ਨਹੀਂ, ਪੂਛ ਤੈਨੂੰ ਦਿਖਾਉਣੀ ਆ, ਉਰੇ ਆ।
ਹਾਂ, ਦੇਖ ਲਈ।
ਜੇ ਮੈਂ
ਤੇ ਪੂਛ ਮਾਰਦੀ ਹੈ, ਫਿਰ ਮੇਰੇ ਗੋਆ ਲੱਗ ਜਾਊਗਾ।
ਉਹ ਤੂੰ ਇਹ ਕਹਿਣਾ ਉਹਨੇ ਇੱਕ ਤੇ।